ਓ ਮਾਂ ਹੁੰਦੀ ਐ ਮਾਂ ਓ ਦੁਨੀਆਂ ਵਾਲਿਓ, ਓ ਮਾਂ ਹੁੰਦੀ ਐ ਮਾਂ ਓ ਦੁਨੀਆਂ ਵਾਲਿਓ, ਓ ਮਾਂ ਹੋ ਠੰਡੜੀ ਛਾਂ ਓ ਦੁਨੀਆਂ ਵਾਲਿਓ। ਓ ਮਾਂ ਬਿਨਾ ਕੋਈ ਨੀ ਲਾਡ ਲੜਾਉਂਦਾ, ਰੋਂਦਾ ਨੂੰ ਨਾ ਚੁੱਪ ਕਰਾਉਂਦਾ।
ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਓ ਦੁਨੀਆ ਵਾਲਿਓ। ਭਲੇ ਟਾਈਮ 'ਚ ਹੀ ਕੁਲਦੀਪ ਮਾਣਕ ਸਾਹਿਬ ਇਹ ਗਾਣਾ ਗਾ ਗਏ। ਓਏ ਸ਼ਰਮ ਕਰ ਲੋ ਸ਼ਰਮ, ਤੁਹਾਨੂੰ ਦੋਹਾਂ ਨੂੰ ਇਸ ਮਾਂ ਨੇ ਪਾਲ ਪੋਸ ਕੇ, ਪੜ੍ਹਾ ਲਿਖਾ ਕੇ ਇਸ ਲਈ ਸਰਕਾਰੀ ਅਫਸਰ ਨਹੀਂ ਬਣਾਇਆ ਸੀ ਕਿ ਤੁਸੀਂ ਇਸ ਮਾਂ ਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢੋ।
ਨਾ ਸਰਪੰਚ ਸਾਹਿਬ, ਮੈਂ ਕਦੋਂ ਆਪਦੀ ਮਾਤਾ ਨੂੰ ਧੱਕੇ ਮਾਰ ਕੇ ਬਾਹਰ ਕੱਢ ਰਿਹਾ? ਮੈਂ ਤਾਂ ਆਪਦੀ ਮਜਬੂਰੀ ਦੱਸ ਰਿਹਾ। ਮੈਂ ਸਰਕਾਰੀ ਨੌਕਰੀ ਤੇ ਚਲਾ ਜਾਂਦਾ, ਮਗਰੋਂ ਘਰ ਵਾਲੀ ਮੇਰੇ ਜਵਾਕ ਸੰਭਾਲੇ, ਸਕੂਲ ਭੇਜੇ ਕਿ ਮਾਤਾ ਨੂੰ ਸੰਭਾਲੇ? ਨਾਲੇ ਸਰਪੰਚ ਸਾਹਿਬ, ਮੇਰੇ ਘਰ ਵਾਲੀ ਦੀ ਸਿਹਤ ਠੀਕ ਨਹੀਂ ਰਹਿੰਦੀ। ਨਾਲੇ ਜ਼ਰੂਰੀ ਤਾਂ ਨਹੀਂ ਵੀ ਵੱਡੇ ਨੇ ਹੀ ਮਾਂ ਨੂੰ ਸੰਭਾਲਣਾ, ਆ ਛੋਟਾ ਵੀ ਤਾਂ ਮਾਂ ਨੂੰ ਸੰਭਾਲ ਸਕਦਾ।
ਨਾ ਸਰਪੰਚ ਸਾਹਿਬ, ਜੇ ਮੈਂ ਛੋਟਾ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਮੇਰੀਆਂ ਕੋਈ ਮਜਬੂਰੀਆਂ ਨਹੀਂ। ਮੈਂ ਇਕੱਲਾ ਬੰਦਾ, ਨੌਕਰੀ ਦੇ ਨਾਲ ਨਾਲ ਸਾਰਾ ਘਰ ਦਾ ਕੰਮ ਵੇਖਦਾ ਤੇ ਸਾਰੇ ਬਾਹਰ ਦੇ ਕੰਮ ਵੇਖਦਾ। ਨਾਲੇ ਜੇ ਇਹਦੇ ਘਰ ਵਾਲੀ ਦੀ ਸਿਹਤ ਨਹੀਂ ਠੀਕ ਰਹਿੰਦੀ ਤਾਂ ਮੇਰੇ ਘਰ ਵਾਲੀ ਦੀ ਕਿਹੜਾ ਸਿਹਤ ਠੀਕ ਰਹਿੰਦੀ ਆ? ਉਹ ਤੋਂ ਤਾਂ ਵਿਚਾਰੀ ਤੋਂ ਘਰ ਦੇ ਕੰਮ ਵੀ ਨਹੀਂ ਹੁੰਦੇ, ਮੈਨੂੰ ਨਾਲ ਲੱਗ ਕੇ ਸਾਰੇ ਕਰਾਉਣੇ ਪੈਂਦੇ ਆ।
ਅਸੀਂ ਕਿਹੜਾ ਸੌਖੇ ਆਂ, ਸਾਨੂੰ ਪਤਾ ਅਸੀਂ ਕਿੰਨੇ ਔਖੇ ਆਂ।
ਅਸੀਂ ਤਾਂ ਆਪ ਔਖੇ ਆਂ, ਅਸੀਂ ਨੀ ਮਾਤਾ ਨੂੰ ਸੰਭਾਲ ਸਕਦੇ।
ਕੋਈ ਨਹੀਂ ਪੁੱਤ, ਤੁਸੀਂ ਕਾਹਨੂੰ ਪਰੇਸ਼ਾਨ ਹੋਣਾ ਹੈ? ਤੁਸੀਂ ਆਪੋ ਆਪਣੇ ਜਵਾਕ ਸੰਭਾਲੋ, ਮੈਂ ਤਾਂ ਕਿਸੇ ਗੁਰਦੁਆਰੇ ਚੱਲੀ ਜਾਊਂਗੀ।
ਮਾਂ, ਤੂੰ ਕਿਉਂ ਗੁਰਦੁਆਰੇ ਚਲੀ ਜਾਣਾ? ਜੇ ਤੇਰੇ ਪੁੱਤ ਨਹੀਂ ਸੰਭਾਲਦੇ ਤਾਂ ਤੇਰੀ ਧੀ ਤਾਂ ਨਹੀਂ ਮਰ ਗਈ। ਮੈਂ ਤੈਨੂੰ ਸੰਭਾਲਾਂਗੀ, ਆਖਰ ਤੂੰ ਮੇਰੀ ਮਾਂ ਏ, ਮੈਨੂੰ ਜਨਮ ਦਿੱਤਾ ਏ।
ਉਹ ਭਾਈ ਗੁੱਡੀਏ, ਜਨਮ ਤਾਂ ਮਾਤਾ ਨੇ ਇਹਨਾਂ ਪੁੱਤਾਂ ਨੂੰ ਵੀ ਦਿੱਤਾ ਹੈ, ਪਰ ਇਹਨਾਂ ਦੀ ਅਕਲ ਤੇ ਪਰਦਾ ਪਿਆ ਹੋਇਆ ਹੈ। ਨਾਲੇ ਭਾਈ ਗੁੱਡੀਏ, ਜੇ ਤੂੰ ਆਪਦੀ ਮਾਂ ਨੂੰ ਆਪਦੇ ਸਹੁਰੀ ਲੈ ਜਾਵੇਂਗੀ ਤਾਂ ਤੇਰੇ ਸਹੁਰੇ ਕੀ ਕਹਿਣਗੇ? ਓਏ ਦੋ ਪੁੱਤ ਮਾਤਾ ਨੇ ਵਧੀਆ ਸਰਕਾਰੀ ਨੌਕਰੀਆਂ ਤੇ ਲਾਏ ਆ ਤੇ ਆਪਦੀ ਮਾਂ ਸੰਭਾਲ ਨਹੀਂ ਸਕਦੇ।
ਨਾ ਸਰਪੰਚ ਸਾਹਿਬ, ਜੇ ਮਾਂ ਨੇ ਸਾਨੂੰ ਜਨਮ ਦਿੱਤਾ ਤਾਂ ਇਹਨੂੰ ਵੀ ਜਨਮ ਦਿੱਤਾ ਹੀ ਆ। ਜੇ ਇਹ ਮਾਂ ਨੂੰ ਸੰਭਾਲ ਲੂਗੀ ਤਾਂ ਕੀ ਫਰਕ ਪੈਂਦਾ?
ਨਾਲੇ ਸਰਪੰਚ ਸਾਹਿਬ, ਲੋਕਾਂ ਦਾ ਤਾਂ ਕੰਮ ਹੀ ਆ ਗੱਲਾਂ ਕਰਨੀਆਂ। ਦੋ ਚਾਰ ਦਿਨ ਸਾਡੀਆਂ ਗੱਲਾਂ ਕਰ ਲੈਣਗੇ, ਫੇਰ ਕੋਈ ਹੋਰ ਮੁੱਦਾ ਮਿਲ ਜੂ ਤਾਂ ਉਹਨਾਂ ਦੀਆਂ ਕਰ ਲੈਣਗੇ।
ਹੂੰ, ਚੱਲ ਮਾਂ ਉੱਠ, ਚੱਲ ਚੱਲੀਏ।
ਪਰ ਧੀਏ।
ਪਰ ਪੁਰ ਕੁਝ ਨਹੀਂ ਮਾਂ, ਤੇਰੀ ਧੀ ਦੇ ਸਹੁਰੇ ਮੇਰੇ ਭਰਾਵਾਂ ਨਾਲੋਂ 100 ਗੁਣਾ ਚੰਗੇ ਆ।
ਓਏ ਸ਼ਰਮ ਕਰ ਲੋ ਸ਼ਰਮ, ਇਹ ਗੱਲ ਤੁਹਾਡੇ ਲਈ ਚੰਗੀ ਨਹੀਂ।
ਸਰਪੰਚ ਸਾਹਿਬ, ਸਾਡੀ ਵੀ ਮਜਬੂਰੀ ਆ।
ਚੱਲ ਮਾਂ ਉੱਠ।
ਸਭ ਵਾਹਿਗੁਰੂ ਦੀਆਂ ਲਿਖਤਾਂ ਦੇ ਮੁਤਾਬਕ ਹੁੰਦਾ ਹੈ। ਜਿੰਨੇ ਪ੍ਰਮਾਤਮਾ ਨੇ ਸਵਾਸ ਬਖਸ਼ੇ ਹੈ, ਬੰਦਾ ਭੋਗ ਕੇ ਚਲਿਆ ਜਾਂਦਾ ਹੈ।
ਇਹ ਤਾਂ ਹੈ ਜੀ।
ਚੰਗਾ ਵੀ ਸਰਕਾਰੀ ਮੁਲਾਜ਼ਮੋ।
ਭੋਗ ਤੇ ਜ਼ਰੂਰ ਦਰਸ਼ਨ ਦੇਣੇ ਆ ਜੀ।
ਜ਼ਰੂਰ ਜੀ, ਜ਼ਰੂਰ।
ਚੰਗਾ ਜੀ।
ਚੱਲ ਚੰਗਾ ਜੀ।
ਉਹ ਗੁਰਸੇਵਕ ਸਿੰਘ ਜੀ, ਬਹੁਤ ਦੁੱਖ ਹੋਇਆ ਤੁਹਾਡੀ ਮਾਤਾ ਦੀ ਮੌਤ ਦੀ ਖਬਰ ਸੁਣ।
ਕੀ ਗੱਲ ਹੋ ਗਈ ਸੀ ਬਾਈ? ਮਾਤਾ ਜੀ ਬਿਮਾਰ ਸੀ?
ਨਾ ਨਾ ਜੀ, ਮਾਤਾ ਕਾਹਨੂੰ ਬਿਮਾਰ ਸੀ, ਮਾਤਾ ਤਾਂ ਚੰਗੇ ਭਲੇ ਸੀ, ਬਸ ਅਟੈਕ ਹੀ ਆ ਗਿਆ।
ਬਾਈ, ਮਾਤਾ ਦਾ ਭੋਗ ਕਿਹੜੇ ਦਿਨ ਦਾ ਹੈ?
ਭੋਗ ਤਾਂ ਮਾਤਾ ਦਾ ਐਤਵਾਰ ਦਾ, ਤੇ ਤੁਸੀਂ ਜ਼ਰੂਰ ਪਹੁੰਚਣਾ ਸਾਰਿਆਂ ਨੇ।
ਹਾਂਜੀ ਹਾਂਜੀ, ਜ਼ਰੂਰ ਪਹੁੰਚਾਂਗੇ ਜੀ। ਚੱਲ ਚੰਗਾ ਬਾਈ ਜੀ।
ਜ਼ਰੂਰ ਪਹੁੰਚਾਂਗੇ।
ਚੰਗਾ ਜੀ।
ਲਵਪ੍ਰੀਤ, ਇੱਕ ਤਾਂ ਤੂੰ ਐਂ ਕਰ, ਟੌਪ ਦੇ ਹਲਵਾਈ ਬੁੱਕ ਕਰ ਦੇ। ਇੱਕ ਉਹਨਾਂ ਨਾਲ ਸਾਰੀ ਗੱਲ ਖੋਲ੍ਹ ਲਈ, ਉਹਨਾਂ ਨੂੰ ਸਮਝਾ ਦੀ ਵੀ ਭੋਗ ਤੇ ਇਕੱਠ ਬਹੁਤ ਜ਼ਿਆਦਾ ਹੋਣਾ, ਸਾਰੀਆਂ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਆਉਣਗੇ, ਉਹ ਹਿਸਾਬ ਨਾਲ ਆਪਦਾ ਰਾਸ਼ਨ ਪਾਣੀ ਤਿਆਰ ਕਰ ਲੈਣਗੇ। ਇੱਕ ਤੂੰ ਆਪਣੇ ਉਹ ਕਾਰਡ ਛਪਾਉਣੇ ਦੇ ਆ, ਤੇ ਇੱਕ ਨਾ ਆਹ ਲਿਸਟ ਬਣਾਈ ਸੀ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਭੋਗ ਦੇ ਕਾਰਡ ਦੇਣੇ ਆ, ਤੇ ਧਿਆਨ ਨਾਲ ਪੜ੍ਹ ਲਈ, ਜੇ ਕੋਈ ਨਾਂ ਰਹਿ ਗਿਆ ਤੇ ਤੂੰ ਆਪ ਲਿਖ ਲਈ। ਚੰਗੋ।
ਠੀਕ ਆ ਬਾਈ, ਲਿਸਟ ਮੈਂ ਪੜ੍ਹ ਲੈਂਦਾ ਤੇ ਜੇ ਕੋਈ ਨਾਂ ਰਹਿੰਦਾ ਹੋਊਗਾ ਤੇ ਉਹ ਵੀ ਮੈਂ ਨੋਟ ਕਰ ਲੂੰਗਾ। ਤੇ ਬਾਈ ਕਾਰਡ ਵੀ ਮੈਂ ਅੱਜ ਹੀ ਬਾਨੇ ਦੇ ਦਿੰਦਾ। ਤੇ ਬਾਈ ਮੈਂ ਤੈਨੂੰ ਕਹਿੰਦਾ ਸੀ, ਜੇ ਆਪਾਂ ਪਾਣੀ ਵਾਲੇ ਕੈਂਪਰਾਂ ਦੀ ਥਾਂ 'ਤੇ ਬਿਸਲੇਰੀ ਵਾਲੀਆਂ ਛੋਟੀਆਂ ਛੋਟੀਆਂ ਬੋਤਲਾਂ ਮੰਗਾ ਲਈਏ, ਅਕਸਰ ਫਿਰ ਵੀ ਦੋ ਵੱਡੇ ਸਰਕਾਰੀ ਅਫਸਰਾਂ ਦੀ ਮਾਂ ਦਾ ਭੋਗ ਆ, ਕੋਈ ਐਸੀ ਵੈਸੀ ਗਰੀਬ ਮਾਤਾ ਥੋੜ੍ਹੀ ਸੀ ਕੋਈ ਉਹ।
ਛੋਟੇ, ਤੂੰ ਪੈਸੇ ਦੀ ਪਰਵਾਹ ਨਾ ਕਰੀਂ, ਸਾਰੇ ਇਲਾਕੇ 'ਚ ਪਤਾ ਲੱਗਣਾ ਚਾਹੀਦਾ।
ਕਿ ਦੋ ਵੱਡੇ ਸਰਕਾਰੀ ਅਫਸਰਾਂ ਦੀ ਮਾਤਾ ਸੀ, ਕੋਈ ਐਰੀ ਗੈਰੀ ਬੁੜੀ ਥੋੜੀ ਸੀ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਆਇਓ ਸਰਪੰਚ ਸਾਹਿਬ, ਬੈਠੋ ਬੈਠੋ।
ਇਹ ਆਹ ਲਓ ਜੀ।
ਸਰਪੰਚ ਸਾਹਿਬ, ਇਹ ਕੀ ਹੈ? ਇਹ ਤਾਂ ਕੋਈ ਭਾਸ਼ਣ ਜਿਹਾ ਲਿਖਿਆ ਲੱਗਦਾ।
ਹਾਂ, ਇਹ ਭਾਸ਼ਣ ਹੀ ਹੈ। ਬਈ ਮੈਂ ਸੋਚਿਆ ਤੁਸੀਂ ਆਪਦੀ ਮਾਤਾ ਦੇ ਭੋਗ ਤੇ ਇੰਨਾ ਜ਼ਿਆਦਾ ਖਰਚ ਕਰ ਰਹੇ ਹੋ, ਵੱਡਾ ਇਕੱਠ ਕਰ ਰਹੇ ਹੋ, ਇਲਾਕੇ ਦੇ ਸਾਰੇ ਛੋਟੇ ਵੱਡੇ ਲੀਡਰ ਸਾਹਿਬਾਨਾਂ ਨੂੰ ਸੱਦ ਰਹੇ ਹੋ, ਨਾਲੇ ਤੁਸੀਂ ਦੋਵੇਂ ਭਰਾਵਾਂ ਨੇ ਆਪਣੀ ਮਾਂ ਦੀ ਕਿੰਨੀ ਸੇਵਾ ਸੰਭਾਲ ਕੀਤੀ ਆ। ਬਈ ਮੈਂ ਸੋਚਿਆ ਆ ਜਦੋਂ ਅੰਤਮ ਅਰਦਾਸ ਤੋਂ ਬਾਅਦ ਆ ਵੱਡੇ ਵੱਡੇ ਲੀਡਰ ਤੁਹਾਡੀ ਮਹਿਮਾ ਗਾਉਣ ਲੱਗੇ, ਉਹਨਾਂ ਤੋਂ ਕੋਈ ਗੱਲ ਰਹਿ ਨਾ ਜਾਵੇ। ਇਸ ਕਰਕੇ ਮੈਂ ਇਸ ਭਾਸ਼ਣ ਵਿੱਚ ਤੁਹਾਡੀ ਰੱਜਵੀਂ ਤਾਰੀਫ ਕੀਤੀ ਆ ਕਿ ਕਿਵੇਂ ਤੁਸੀਂ ਦੋਹਾਂ ਭਰਾਵਾਂ ਨੇ ਆਪਣੀ ਮਾਂ ਦੀ ਸੇਵਾ ਸੰਭਾਲ ਕੀਤੀ ਆ।
ਇਸ ਭਾਸ਼ਣ ਨੂੰ ਤੁਸੀਂ ਕਿਸੇ ਚੰਗੇ ਜਿਹੇ ਬੁਲਾਰੇ ਕੋਲੋਂ ਬੁਲਾ ਲਿਓ, ਫੇਰ ਵੇਖਿਓ ਕਿਵੇਂ ਤੁਹਾਡੀ ਪੂਰੇ ਇਲਾਕੇ ਵਿੱਚ ਬੱਲੇ ਬੱਲੇ ਹੁੰਦੀ ਆ।
ਸਰਪੰਚ ਸਾਹਿਬ, ਕਹਿ ਲਓ ਜੋ ਕੁਛ ਕਹਿਣਾ ਹੈ, ਤੇ ਕਹਿਣਾ ਵੀ ਚਾਹੀਦਾ ਹੈ, ਕਿਉਂਕਿ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣ ਦਾ ਇਸ ਤੋਂ ਵਧੀਆ ਕੋਈ ਹੋਰ ਤਰੀਕਾ ਹੋ ਵੀ ਨਹੀਂ ਸਕਦਾ। ਅਸੀਂ ਆਪਣੀ ਫੋਕੀ ਵਾਹ-ਵਾਹ ਲਈ ਵੱਡੇ ਇਕੱਠ, ਤਰ੍ਹਾਂ ਤਰ੍ਹਾਂ ਦੇ ਪਦਾਰਥ, ਵੱਡੇ ਲੀਡਰਾਂ ਤੋਂ ਮਹਾਰਾਜ ਦੀ ਹਜ਼ੂਰੀ 'ਚ ਅੰਤਾਂ ਦੇ ਗੱਪ ਮਰਾ ਕੇ ਆਪਣੀ ਵਾਹ-ਵਾਹ ਖੱਟਣੀ ਚਾਹੁੰਦੇ ਸੀ।
ਤੇ ਪਿੰਡ ਦੇ ਲੋਕ ਸਾਡੇ ਦੋਵਾਂ ਭਰਾਵਾਂ ਤੇ ਅੰਦਰੋਂ ਅੰਦਰ ਹੀ ਹੱਸਣਗੇ ਕਿ ਇਹਨਾਂ ਤੋਂ ਆਪਦੀ ਮਾਂ ਤਾਂ ਸੰਭਾਲੀ ਨਹੀਂ ਗਈ ਤੇ ਕਿਵੇਂ ਲੀਡਰਾਂ ਤੋਂ ਵੱਡੇ ਵੱਡੇ ਭਾਸ਼ਣਾਂ ਰਾਹੀਂ ਆਪਦੀ ਫੋਕੀ ਵਾਹ ਵਾਹ ਕਰਵਾ ਰਹੇ ਆ। ਨਾਲੇ ਮੇਰੇ ਵਰਗੇ ਨੇ ਸਾਰੀ ਜ਼ਿੰਦਗੀ ਆਪਦੇ ਮਾਂ-ਬਾਪ ਨੂੰ ਪਾਣੀ ਦਾ ਗਲਾਸ ਤਾਂ ਫੜਾਇਆ ਨਹੀਂ ਹੁੰਦਾ ਤੇ ਉਹਨਾਂ ਦੇ ਭੋਗ ਤੇ ਲੋਕਾਂ ਨੂੰ ਬਿਸਲੇਰੀ ਪਾਣੀ ਪਿਆਉਂਦੇ ਆ।
ਸਰਪੰਚ ਸਾਹਿਬ, ਤੁਹਾਡੀਆਂ ਗੱਲਾਂ ਨੇ ਸਾਨੂੰ ਅਹਿਸਾਸ ਕਰਾ ਦਿੱਤਾ ਕਿ ਜਿਉਂਦੇ ਜੀ ਜਿੰਨੀ ਹੋ ਸਕੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ।
ਤੇ ਬਾਅਦ 'ਚ ਨੰਬਰ ਬਣਾਉਣ ਲਈ ਭੋਗਾਂ ਤੇ ਖਰਚ ਕਰਨ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਐ ਦੁਨੀਆ ਵਾਲਿਓ, ਸਾਥੋਂ ਤਾਂ ਜਿਹੜੀ ਗਲਤੀ ਹੋਣੀ ਸੀ ਹੋ ਗਈ, ਪਰੰਤੂ
ਤੁਸੀਂ ਸਾਡੇ ਵਾਲੀ ਗਲਤੀ ਨਾ ਕਰਿਓ, ਕਿਉਂਕਿ ਮਾਂ-ਬਾਪ ਦੀ ਸੇਵਾ ਰੱਬ ਦੀ ਪੂਜਾ ਦੇ ਬਰਾਬਰ ਹੈ।
ਜੇ ਕਿਸੇ ਨੇ ਰੱਬ ਨੂੰ ਖੁਸ਼ ਕਰਨਾ, ਉਹ ਆਪਣੇ ਮਾਂ ਪਿਓ ਨੂੰ ਖੁਸ਼ ਰੱਖੇ।
ਬਸ ਰੱਬ ਆਪੇ ਖੁਸ਼ ਹੋ ਜਾਂਦਾ, ਕਿਉਂਕਿ
ਮਾਂ ਹੁੰਦੀ ਐ ਮਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਐ ਮਾਂ ਓ ਦੁਨੀਆ ਵਾਲਿਓ, ਹੋ ਮਾਂ ਹੋ ਰੱਬ ਦਾ ਨਾਂ ਓ ਦੁਨੀਆ ਵਾਲਿਓ, ਹੋ ਮਾਂ ਹੁੰਦੀ ਐ ਮਾਂ ਓ ਦੁਨੀਆ ਵਾਲਿਓ, ਹੋ ਮਾਂ ਦੀ ਪੂਜਾ ਰੱਬ ਦੀ ਪੂਜਾ।